2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦੇ ਕੇ, ਖਾਸ ਤੌਰ ਤੇ ਉਹ ਬੱਚੇ, ਗਰੀਬ ਬੱਚੇ ਜਿਹੜੇ ਸਰਕਾਰ ਦੀਆਂ ਸਕੀਮਾਂ ਤੋਂ ਵਾਂਝੇ ਹੋ ਗਏ ਸੀ, ਕਿਉਂਕਿ 2017 ਤੋਂ 2020 ਦਾ ਦੌਰ ਇੱਕ ਐਸਾ ਦੌਰ ਰਿਹਾ ਜਦੋਂ ਸਾਡੇ ਅਨੁਸੂਚਿਤ ਜਾਤੀ ਦੇ ਬੱਚੇ, ਗਰੀਬ ਬੱਚੇ ਇਸ ਸਕਾਲਰਸ਼ਿਪ ਸਕੀਮ ਤੋਂ ਵਾਂਝੇ ਰਹੇ। ਜੋ ਗ੍ਰਾਂਟ ਕੇਂਦਰ ਸਰਕਾਰ ਤੇ ਰਾਜ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ, ਉਸ ਸਕੀਮ ਦੇ ਵਿੱਚ 2017 ਦੇ ਵਿੱਚ ਕੋਈ ਐਸੀ ਸੋਧ ਕੀਤੀ ਗਈ ਕਿ 3 ਸਾਲਾਂ ਦੇ ਦੌਰਾਨ ਨਾ ਤਾਂ ਉਹ ਪੈਸੇ ਕੇਂਦਰ ਸਰਕਾਰ ਨੇ ਬੱਚਿਆਂ ਦੀ ਪੜ੍ਹਾਈ ਲਈ ਪਾਏ ਤੇ ਨਾ ਹੀ ਇਸ ਤੋਂ ਪਹਿਲਾਂ ਜੋ ਕਾਂਗਰਸ ਸਰਕਾਰ ਇਸ ਰਾਜ ਨੂੰ ਚਲਾ ਰਹੀ ਸੀ, ਨਾ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਸਕੀਮ ਦੇ ਵਿੱਚ ਕੋਈ ਲਾਭ ਦਿੱਤਾ ਗਿਆ, ਕੋਈ ਪੈਸਾ ਇਹਨਾਂ ਬੱਚਿਆਂ ਨੂੰ ਨਹੀਂ ਦਿੱਤਾ ਗਿਆ। ਉਸ ਦਾ ਅੰਜਾਮ ਇਹ ਹੋਇਆ ਕਿ ਕਾਲਜਾਂ ਨੇ ਬੱਚਿਆਂ ਦੀਆਂ ਡਿਗਰੀਆਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ, ਬੱਚਿਆਂ ਦਾ ਭਵਿੱਖ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਔਰ 2022 ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਡਿਟ ਕਰਾਇਆ ਗਿਆ ਇਹਨਾਂ ਸਾਰੇ ਕਾਲਜਾਂ ਦਾ, ਜਿਨ੍ਹਾਂ ਦੇ ਪੇਮੈਂਟਸ ਬਾਕੀ ਸੀ। ਲਗਭਗ 1563 ਕਰੋੜ ਰੁਪਈਆ ਇਹ ਬਕਾਇਆ ਖੜਾ ਹੋ ਗਿਆ ਸੀ ਔਰ ਅਸੀਂ ਆਡਿਟ ਕਰਾਉਣ ਤੋਂ ਬਾਅਦ ਇਮੀਡੀਏਟਲੀ ਇਹਨਾਂ ਕਾਲਜਾਂ ਨੂੰ ਪੈਸਾ ਪਾਉਣਾ ਸ਼ੁਰੂ ਕੀਤਾ। 2023 ਤੋਂ ਜਿਹੜਾ ਪੈਂਡਿੰਗ ਪੈਸਾ ਸੀ ਸਕਾਲਰਸ਼ਿਪ ਦਾ, ਤਕਰੀਬਨ 1000 ਤੋਂ ਉੱਪਰ ਸਾਡੇ ਕੋਲੇ ਪ੍ਰਾਈਵੇਟ ਸੰਸਥਾਵਾਂ ਸੀ ਜਿਨ੍ਹਾਂ ਨੂੰ ਇਹ ਪੈਸਾ ਦਿੱਤਾ ਗਿਆ। 366 ਕਰੋੜ ਰੁਪਏ ਪਹਿਲਾਂ ਰਿਲੀਜ਼ ਕੀਤੇ ਗਏ ਸੀ ਤੇ ਹੁਣ ਅਸੀਂ ਸਰਕਾਰੀ ਕਾਲਜਾਂ ਨੂੰ, ਸਰਕਾਰੀ ਸੰਸਥਾਵਾਂ ਨੂੰ 92 ਕਰੋੜ ਰੁਪਈਆ ਰਿਲੀਜ਼ ਕੀਤਾ ਗਿਆ, ਜੋ ਇਹਨਾਂ ਬੱਚਿਆਂ ਦੀ ਪੈਂਡਿੰਗ ਸਕਾਲਰਸ਼ਿਪ ਰਾਸ਼ੀ ਇਹਨਾਂ ਕਾਲਜਾਂ ਕੋਲ ਸੀ। ਔਰ ਇਸ ਦੇ ਵਿੱਚ ਤਕਰੀਬਨ 250 ਕਾਲਜ ਕਵਰ ਕੀਤੇ ਗਏ ਨੇ ਜਿਨ੍ਹਾਂ ਨੂੰ ਇਹ ਰਾਸ਼ੀ ਦਿੱਤੀ ਗਈ ਹੈ।